ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਪਿਛਲੇ ਦਿਨਾਂ ਤੋਂ ਤੁਸੀਂ ਬਾਗੀ ਦੀ ਇੱਕ ਵੀਡੀਓ ਦੇਖੀ ਹੋਣੀ, ਜਿਹੜੀ ਕਿ ਸਿੱਧੂ ਮੂਸੇਵਾਲੇ ਨੂੰ ਲੈ ਕੇ ਬਾਗੀ ਕੁਛ ਕਹਿ ਰਿਹਾ ਸੀਗਾ, ਜਿਸ ਤੋਂ ਬਾਅਦ ਕਿ ਸਿੱਧੂ ਆਰਮੀ ਨੇ ਵੀ ਬਾਗੀ ਨੂੰ ਕਮੈਂਟਾਂ ਦੇ ਵਿੱਚ ਜਵਾਬ ਦਿੱਤਾ ਅਤੇ ਦੱਸਿਆ ਕਿ ਸਿੱਧੂ ਮੂਸੇਵਾਲਾ ਕੌਣ ਸੀਗਾ। ਗੱਡੀ ਦੇ ਵਿੱਚ ਬਾਗੀ ਬੈਠਾ ਹੋਇਆ ਸੀਗਾ ਤੇ ਸਿੱਧੂ ਮੂਸੇਵਾਲੇ ਦੇ ਵੋਟਾਂ ਨੂੰ ਲੈ ਕੇ ਜਿਹੜੀ ਕਿ ਗੱਲ ਕੀਤੀ ਗਈ ਅਤੇ ਉਸ ਤੋਂ ਬਾਅਦ ਸਿੱਧੂ ਆਰਮੀ ਨੇ ਵੀ ਜਵਾਬ ਦਿੱਤਾ ਸੀਗਾ ਕਮੈਂਟਾਂ ਦੇ ਵਿੱਚ। ਤੇ ਉਸ ਤੋਂ ਬਾਅਦ ਬਾਗੀ ਦਾ ਇੱਕ ਲਾਈਵ ਸ਼ੋਅ ਹੋਇਆ ਸੀਗਾ, ਜਿਸ ਦੇ ਵਿੱਚ ਕਿ ਬਾਗੀ ਨੇ ਇੱਕ ਵਾਰ ਫੇਰ ਆਪਣਾ ਦੋਗਲਾਪਣ ਦਿਖਾਉਂਦੇ ਹੋਏ ਕਿਹਾ ਕਿ ਮੈਂ ਸਿਰਫ ਇੱਕ ਬੰਦੇ ਨੂੰ ਫੋਲੋ ਕਰਦਾ ਹਾਂ, ਜਿਹਦਾ ਨਾਮ ਆ ਸਿੱਧੂ ਮੂਸੇਵਾਲਾ। ਅਤੇ ਉਸ ਤੋਂ ਬਾਅਦ ਇਹ ਵੀਡੀਓ ਨੂੰ ਲੈ ਕੇ ਫਿਰ ਬਾਗੀ ਇੱਕ ਵਾਰ ਚਰਚਾ ਦੇ ਵਿੱਚ ਆ ਗਿਆ ਕਿ ਮੈਂ ਸਿਰਫ ਸਿੱਧੂ ਮੂਸੇਵਾਲੇ ਨੂੰ ਫੋਲੋ ਕਰਦਾ ਹਾਂ ਕਿਉਂਕਿ ਮੈਨੂੰ ਉਹ ਚੰਗਾ ਲੱਗਦਾ ਆ। ਜਿਸ ਤੋਂ ਬਾਅਦ ਸਿੱਧੂ ਆਰਮੀ ਨੇ ਫਿਰ ਕਮੈਂਟਾਂ ਦੇ ਵਿੱਚ ਜਵਾਬ ਦੇਣਾ ਸਹੀ ਸਮਝਿਆ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਬਾਗੀ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਬਾਗੀ ਨੇ ਸਿੱਧੂ ਮੂਸੇਵਾਲੇ ਦੇ ਬਾਰੇ ਇਹ ਸਾਰੀਆਂ ਗੱਲਾਂ ਕਹੀਆਂ ਨੇ। ਦੇਖੋ ਤੁਸੀਂ ਇਹ ਵੀਡੀਓ ਨੂੰ ਤੇ ਐਂਡ ਤੱਕ ਜ਼ਰੂਰ ਸੁਣਿਓ ਕੀ ਕੁਝ ਕਹਿੰਦਾ ਆ ਬਾਗੀ।
ਇੱਕੋ ਬੰਦੇ ਨੂੰ ਫੋਲੋ ਕੀਤਾ, ਉਹ ਸਿੱਧੂ ਆ। ਵਧੀਆ ਲੱਗਦਾ। ਬਹੁਤ ਵੱਡਾ ਕਲਾਕਾਰ ਸੀ ਭਰਾ ਸਾਡਾ। ਹਾਏ ਪਿੰਡ ਮੂਸੇ ਮੇਰੀ ਕਬਰ ਤੇ ਗੇੜਾ ਮਾਰ ਲਵੀਂ, ਨਾਲੇ ਮਿਲ ਕੇ ਆਇਆ ਕਰ ਤੂੰ ਬੇਬੇ ਰਾਣੀ ਨੂੰ। ਰੱਬ ਖੁਸ਼ ਰੱਖੇ ਨੀ, ਅਗਲੇ ਜਨਮ ਚ ਟੱਕਰਾਂਗੇ। ਹਾਏ ਆਪਾਂ ਪੂਰੀ ਕਰਾਂਗੇ ਆਪਣੀ ਇਸ਼ਕ ਕਹਾਣੀ ਨੂੰ, ਕਿ ਮੂਸੇ ਵਾਲਾ ਫਿਰ ਕਿਸੇ ਮਾਂ ਦੀ ਕੁੱਖੋਂ ਜੰਮੂਗਾ। ਤੂੰ ਚਾਦਰ ਸੁੱਟ ਕੇ ਆਵੀਂ ਅੱਲ੍ਹੜੇ ਪੀਰਾਂ ਦੀ, ਮੇਰੇ ਹੱਥਾਂ ਚੋਂ ਬਦਬੂ ਐ ਮਾੜੇ ਕਰਮਾਂ ਦੀ, ਤੇਰੇ ਪਿੰਡੇ ਚੋਂ ਖੁਸ਼ਬੂ ਆਉਂਦੀ ਐ ਹੀਰਾਂ ਦੀ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬਾਗੀ ਸਿੱਧੂ ਮੂਸੇਵਾਲੇ ਦੇ ਖਿਲਾਫ ਬੋਲ ਕੇ ਚਰਚਾ ਦੇ ਵਿੱਚ ਬਣਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਲੈ ਕੇ ਇੱਕ ਵਾਰ ਫੇਰ ਚਰਚਾ ਦੇ ਵਿੱਚ ਹੋ ਗਿਆ, ਜਦੋਂ ਉਸ ਨੇ ਕਹਿ ਦਿੱਤਾ ਕਿ ਮੈਂ ਸਿਰਫ ਇੱਕ ਬੰਦੇ ਨੂੰ ਫੋਲੋ ਕਰਦਾ ਹਾਂ, ਜਿਹਦਾ ਨਾਮ ਸਿੱਧੂ ਮੂਸੇਵਾਲਾ ਆ। ਤੁਸੀਂ ਹੁਣ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ। ਅਤੇ ਇੱਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।